ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਮੇਥੀ ਦੇ ਆਪਣੇ ਪਸ਼ੂਆਂ ਨੂੰ ਦੇਣ ਨਾਲ ਕੀ ਕੀ ਫਾਇਦੇ ਹੁੰਦੇ ਆ। ਤਾਂ ਸਾਰੀ ਜਿਹੜੀ ਜਾਣਕਾਰੀ ਤੁਹਾਨੂੰ ਮੈਂ ਡਿਟੇਲ ਦੇ ਵਿੱਚ ਦੇਵਾਂਗਾ, ਤਾਂ ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਦੇਖੋ। ਮੇਥੀ ਦੇ ਜਾਨਵਰਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਫਾਇਦੇ ਆ ਤੇ ਨੁਕਸਾਨ ਵੀ ਆ। ਕਿਹੜੇ ਜੇਕਰ ਆਪਾਂ ਮੇਥੀ ਕਿਹੜੇ ਜਾਨਵਰ ਨੂੰ ਦੇ ਸਕਦੇ ਤੇ ਕਿਹੜੇ ਜਾਨਵਰ ਨੂੰ ਨਹੀਂ ਦੇ ਸਕਦੇ, ਇਹ ਸਾਰੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ। ਤਾਂ ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਜ਼ਰੂਰ ਦੇਖੋ ਤੇ ਜਿਹੜੇ ਸੱਜਣ ਨਵੇਂ ਆ ਚੈਨਲ ਤੇ, ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਾਂ ਦੋਸਤੋ, ਮੇਥੀ ਦੇ ਦਾਣੇ ਜਿਵੇਂ ਕਿ ਆਪਣੇ ਘਰਾਂ ਦੇ ਵਿੱਚ ਹੀ ਮਿਲ ਜਾਂਦੀ ਮੇਥੀ, ਇਹਨੂੰ ਪਸ਼ੂਆਂ ਦੇ ਵਿੱਚ ਉਪਯੋਗ ਕੀਤਾ ਜਾਂਦਾ ਤੇ ਇਹਦੇ ਬਹੁਤ ਹੀ ਜ਼ਿਆਦਾ ਫਾਇਦੇ ਆ। ਜਿਹੜਾ ਵੀ ਜਾਨਵਰ ਆਪਣਾ ਹੀਟ ਦੇ ਵਿੱਚ ਨਹੀਂ ਆਉਂਦਾ, ਉਹਦੇ ਵਾਸਤੇ ਤੁਸੀਂ ਜਿਹੜੇ ਮੇਥੀ ਨੂੰ ਪ੍ਰਯੋਗ ਕਰ ਸਕਦੇ ਆ। ਦੇਣੀ ਕਿੰਨੀ ਦੇਣੀ ਤੁਸੀਂ? ਦੋ ਸੌ ਗ੍ਰਾਮ ਡੇਲੀ ਰੋਜ਼ ਦੀ ਤੇ ਵੀਹ ਦਿਨ ਲਗਾਤਾਰ। ਤੇ ਜਦੋਂ ਤੁਸੀਂ ਟੀਕਾ ਭਰਵਾਤਾ ਆਪਦੇ ਜਾਨਵਰ ਨੂੰ, ਉਦੋਂ ਤੁਸੀਂ ਜਿਹੜੀ ਮੇਥੀ ਇਹ ਬੰਦ ਕਰ ਦੇਣੀ ਆ। ਤਾਂ ਦੋਸਤੋ, ਮੇਥੀ ਜਿਹੜੀ ਆ ਪਸ਼ੂ ਦੇ ਸਰੀਰ ਦੇ ਵਿੱਚ ਐਸਟ੍ਰੋਜਨ ਕੰਪਾਊਂਡ ਦਾ ਕੰਮ ਕਰਦੀ ਆ, ਯਾਨੀ ਕਿ ਬੱਚੇਦਾਨੀ ਨੂੰ ਹਰਕਤ ਦੇ ਵਿੱਚ ਲੈ ਕੇ ਆਉਂਦੀ ਆ ਤੇ ਹਾਰਮੋਨ ਉਹਦਾ ਰਿਲੀਜ਼ ਹੁੰਦਾ, ਫਿਰ ਜਾਨਵਰ ਸਾਡਾ ਹੀਟ ਦੇ ਵਿੱਚ ਆਉਂਦਾ। ਤੇ ਦੋ ਸੌ ਗ੍ਰਾਮ ਡੇਲੀ ਤੁਸੀਂ ਪੀਸ ਕੇ ਆਪਦੇ ਜਾਨਵਰ ਨੂੰ ਦੇ ਸਕਦੇ, ਭਾਵੇਂ ਉਹ ਗਾਂ ਤੇ ਭਾਵੇਂ ਮੱਝ। ਤੇ ਵੀਹ ਦਿਨ ਲਗਾਤਾਰ ਦੇਣੀ ਆ ਤੇ ਵੀਹ ਦਿਨਾਂ ਬਾਅਦ ਬੰਦ ਕਰ ਦੇਣੀ ਆ। ਉਮੀਦ ਹੈ ਕਿ ਤੁਹਾਡਾ ਜਾਨਵਰ ਸੌ ਪਰਸੈਂਟ ਹੀ ਜਿਹੜਾ ਹੀਟ ਦੇ ਵਿੱਚ ਆ ਜਾਊਗਾ ਤੇ ਜਦੋਂ ਤੁਸੀਂ ਟੀਕਾ ਭਰਵਾਤਾ ਤੇ ਉਸ ਤੋਂ ਬਾਅਦ ਇਹ ਬੰਦ ਕਰ ਦੇਣੀ ਆ। ਗੱਭਣ ਪਸ਼ੂ ਨੂੰ ਮੇਥੀ ਬਿਲਕੁਲ ਨਹੀਂ ਦੇਣੀ, ਕਿਉਂਕਿ ਇਹਦੇ ਨਾਲ ਫਲ ਸਿੱਟਣ ਦੇ ਚਾਂਸ ਬਣ ਜਾਂਦੇ ਆ। ਤਾਂ ਦੋਸਤੋ, ਦੂਜਾ ਜਿਹੜਾ ਫਾਇਦਾ ਹੈਗਾ ਇਹਦਾ ਮੇਥੀ ਦਾ, ਜਾਨਵਰ ਦੇ ਬ੍ਰੇਨ ਦੇ ਵਿੱਚ ਆਕਸੀਟੋਸਿਨ ਨੂੰ ਜਦੋਂ ਰਿਲੀਜ਼ ਕਰਦੀ ਹੈ, ਵਧਾਉਂਦੀ ਹੈ, ਤਾਂ ਇਹ ਦੁੱਧ ਉਤਾਰਨ ਦੇ ਵਿੱਚ ਵੀ ਮਦਦ ਕਰਦੀ ਹੈ। ਦੁੱਧ ਵਧਾਉਣ ਦੇ ਵਿੱਚ ਵੀ ਮਦਦ ਕਰਦੀ ਹੈ, ਦੁੱਧ ਉਤਾਰਨ ਦੇ ਵਿੱਚ ਵੀ ਮਦਦ ਕਰਦੀ ਹੈ। ਜਿਹੜਾ ਜਾਨਵਰ ਕਮਜ਼ੋਰੀ ਨਾਲ ਡੋਕੇ ਪਾਈ ਰੱਖਦਾ, ਤਾਂ ਉਹ ਵੀ ਇਸ ਨਾਲ ਠੀਕ ਹੋ ਜਾਂਦੇ। ਜਿਵੇਂ ਆਪਾਂ ਵੇਖਦੇ ਕਿ ਵਾਰ-ਵਾਰ ਆਪਣਾ ਜਾਨਵਰ ਜਿਹੜਾ ਡੋਕੇ ਪਾਉਣ ਲੱਗ ਪੈਂਦਾ, ਦੁੱਧ ਘੱਟ ਜਾਂਦਾ, ਤਾਂ ਉਹ ਵੀ ਇਹਦੇ ਨਾਲ ਠੀਕ ਹੋ ਜਾਂਦਾ। ਤਾਂ ਦੋਸਤੋ, ਜੇ ਤੁਸੀਂ ਦੁੱਧ ਵਧਾਉਣ ਵਾਸਤੇ ਆਪਦੇ ਜਾਨਵਰ ਨੂੰ ਮੇਥੀ ਦੇਣੀ ਹੈ ਤਾਂ ਪੰਜਾਹ ਗ੍ਰਾਮ ਡੇਲੀ ਤੁਸੀਂ ਦੇਣੀ ਹੈ ਰੋਜ਼ਾਨਾ। ਜਿੰਨਾ ਟਾਈਮ ਤੁਹਾਡਾ ਪਸ਼ੂ ਗੱਭਣ ਨਹੀਂ ਹੁੰਦਾ, ਤੁਸੀਂ ਲਗਾਤਾਰ ਦੇ ਸਕਦੇ ਹੋ ਪੰਜਾਹ ਗ੍ਰਾਮ ਡੇਲੀ ਪੀਸ ਕੇ। ਤੇ ਜੇ ਤੁਹਾਡਾ ਜਾਨਵਰ ਤੁਸੀਂ ਹੀਟ ਵਾਸਤੇ ਦੇਣੀ ਹੈ ਤਾਂ ਦੋ ਸੌ ਗ੍ਰਾਮ ਡੇਲੀ, ਉਹ ਤੁਸੀਂ ਵੀਹ ਦਿਨ ਲਗਾਤਾਰ ਦੇਣੀ ਹੈ। ਇਹ ਜਿੰਨੇ ਦਿਨ ਤੁਸੀਂ ਮਰਜ਼ੀ ਦੇ ਸਕਦੇ ਹੋ। ਤਾਂ ਇਸ ਤਰ੍ਹਾਂ ਦੇਣ ਦਾ ਤਰੀਕਾ, ਤੇ ਦੇਣ ਤੋਂ ਪਹਿਲਾਂ ਡਿਵਰਮਿੰਗ ਜ਼ਰੂਰ ਕਰ ਲਓ ਜਾਨਵਰ ਦੀ, ਥੋੜ੍ਹਾ ਬਹੁਤਾ ਜਿਹੜਾ ਮਿਨਰਲ ਮਿਕਸਚਰ ਜ਼ਰੂਰ ਲਗਾਤਾਰ ਤੀਹ ਤੋਂ ਪੰਜਾਹ ਗ੍ਰਾਮ ਤੁਸੀਂ ਪਾਉਂਦੇ ਰਹੋ। ਪਸ਼ੂਆਂ ਦੀ ਜਿਹੜੀ ਖੁਰਾਕ ਆ ਪੌਸ਼ਟਿਕ ਤੱਤਾਂ ਵਾਲੀ ਹੋਣੀ ਚਾਹੀਦੀ ਆ ਤੇ ਗੱਭਣ ਪਸ਼ੂ ਨੂੰ ਇਹ ਬਿਲਕੁਲ ਵੀ ਨਹੀਂ ਦੇਣਾ, ਕਿਉਂਕਿ ਇਹਦੇ ਨਾਲ ਫਲ ਸਿੱਟਣ ਦਾ ਡਰ ਰਹਿੰਦਾ ਜਾਨਵਰ ਦਾ। ਤੇ ਬਾਕੀ ਹੋਰ ਵੀ ਫਾਇਦੇ ਹੈਗੇ ਆ, ਜਿਵੇਂ ਇਹ ਸੋਜ ਦਰਦ ਨੂੰ ਵੀ ਮੇਥੀ ਸਹੀ ਕਰਦੀ ਆ, ਸਰੀਰ ਦੀ ਕੋਈ ਅਕੜਨ ਹੁੰਦੀ ਉਹਨੂੰ ਵੀ ਸਹੀ ਕਰਦੀ, ਤੇ ਇਹ ਮੈਮਰੀ ਗਲੈਂਡ ਤੇ ਵੀ ਬਹੁਤ ਵਧੀਆ ਕੰਮ ਕਰਦੀ ਹੈ। ਇਹ ਜਾਨਵਰ ਦੇ ਜਿਹੜੇ ਚੱਡੇ ਦਾ ਆਕਾਰ ਬਣਾਉਣ 'ਚ ਵੀ ਵਧੀਆ ਕੰਮ ਕਰਦੀ ਆ ਤੇ ਸਵਸਥ ਰੱਖਣ ਦੇ ਵਿੱਚ ਵੀ ਜਿਹੜਾ ਵਧੀਆ ਕੰਮ ਕਰਦੀ ਹੈ। ਪਰ ਇਹ ਪ੍ਰੈਗਨੈਂਟ ਐਨੀਮਲ ਨੂੰ ਬਿਲਕੁਲ ਵੀ ਨਹੀਂ ਦੇਣੀ ਗੀ, ਤੁਹਾਨੂੰ ਮੈਂ ਪਹਿਲਾਂ ਵੀ ਦੱਸ। ਤਾਂ ਦੋਸਤੋ, ਮੇਥੀ ਦੇ ਫਾਇਦੇ ਇਸ ਵੀਡੀਓ ਵਿੱਚ ਡਿਸਕਸ ਕੀਤੇ ਗਏ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।